ਇਤਿਹਾਸ ਦੇ ਵਿੱਚ ਜਦੋਂ ਦੀ ਵਿਧਾਨ ਸਭਾ ਹੋਂਦ ਦੇ ਚ ਆਈ ਹੈ, ਪਹਿਲੀ ਦਫਾ ਵੇਖਿਆ। ਕਿਸੇ ਟਾਈਮ ਲੈਜੈਂਡਰੀ ਮੁੱਖ ਮੰਤਰੀ ਗੋਪੀਨਾਥ ਭਾਰਗਵ ਤੋਂ ਸ਼ੁਰੂ ਹੋ ਕੇ ਭੀਮ ਸੈਨ ਸੱਚਰ ਸਾਹਿਬ, ਸਾਹਿਬ ਪ੍ਰਤਾਪ ਸਿੰਘ ਕੈਰੋਂ, ਗਿਆਨੀ ਜ਼ੈਲ ਸਿੰਘ ਜੀ, ਸਾਹਿਬ ਗੁਰਮੁਖ ਸਿੰਘ ਮੁਸਾਫਰ ਜੀ, ਜਸਟਿਸ ਗੁਰਨਾਮ ਸਿੰਘ ਜੀ, ਸਾਹਿਬ ਸੁਰਜੀਤ ਸਿੰਘ ਬਰਨਾਲਾ ਜੀ, ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ, ਸਾਹਿਬ ਬੇਅੰਤ ਸਿੰਘ ਜੀ, ਕੈਪਟਨ ਅਮਰਿੰਦਰ ਸਿੰਘ, ਸਾਰਿਆਂ ਨੇ ਇੱਕ ਡੈਕੋਰਮ ਮੇਨਟੇਨ ਕਰਕੇ ਹਾਊਸ ਦੇ ਵਿੱਚ ਰੱਖਿਆ ਸੀ। ਇਸ ਤੋਂ ਗੰਭੀਰ ਮੁੱਦੇ ਵੀ ਆਏ, ਇਸ ਤੋਂ ਵੱਧ ਪ੍ਰੋਵੋਕੇਸ਼ਨ ਵੀ ਹੋਈਆਂ, ਬਟ ਕਦੀ ਵੀ ਇਸ ਗਟਰ ਲੈਵਲ ਲੈਂਗੁਏਜ ਦਾ ਇਸਤੇਮਾਲ ਕਦੀ ਕਿਸੇ ਮੁੱਖ ਮੰਤਰੀ ਨੇ ਨਹੀਂ ਸੀ ਕੀਤਾ। ਮੈਂਬਰਾਂ ਵੱਲੋਂ ਹੋ ਸਕਦਾ ਕਿਸੇ ਕੋ ਕਮੀ ਪੇਸ਼ੀਆਂ ਕਿਤੇ ਰਹੀਆਂ ਹੋਣ ਡੈਰੋਗੇਟਰੀ ਸ਼ਬਦਾਂ ਦੇ ਵਿੱਚ। ਚਲੋ ਸਾਨੂੰ ਮਾੜਾ ਚੰਗਾ ਕਹਿ ਲਿਆ, ਸਾਡੇ ਬੱਚਿਆਂ ਨੂੰ ਮਾੜਾ ਚੰਗਾ ਕਹਿ ਲਿਆ, ਪਰਸਨਲ ਅਟੈਕ ਕਰ ਲਏ, ਅਸੀਂ ਉਹ ਵੀ ਜਾਣਦੇ ਹਾਂ। ਬਟ ਸਾਡੀ ਜਮਾਤ ਇੰਡੀਅਨ ਨੈਸ਼ਨਲ congress, ਸਾਡਾ ਇੱਕ ਬਹੁਤ ਇੰਪੋਰਟੈਂਟ ਵਰਗ, ਸਾਡੇ ਦਲਿਤ ਭਰਾ, ਜਿਨ੍ਹਾਂ ਦਾ ਬਹੁਤ ਵੱਡੇ ਪੈਮਾਨੇ ਵਿੱਚ ਪੰਜਾਬ ਦੇ ਵਿੱਚ highest concentration of Dalits in India, ਸਾਰੇ ਹਿੰਦੁਸਤਾਨ ਦੇ ਵਿੱਚ ਪੰਜਾਬ 'ਚ ਤਕਰੀਬਨ ਚੌਂਤੀ ਪਰਸੈਂਟ। ਸਾਡਾ ਵੀਰ, ਸਾਡਾ ਐਸਟੀਮਡ ਕੁਲੀਗ ਸਰ ਸੁਖਵਿੰਦਰ ਸਿੰਘ ਕੋਟਲੀ ਜੀ, ਜਿਹੜੇ ਐਮਐਲਏ ਨੇ ਆਦਮਪੁਰ, ਜਦੋਂ ਇਹ ਬਹਿਸ ਚੱਲ ਰਹੀ ਸੀ ਤੇ ਆਮ ਆਦਮਾ aam aadmiparty ਦੇ ਇੱਕ ਐਮਐਲਏ ਬਿਲਾਸਪੁਰ ਸਾਹਿਬ ਦਲਿਤ ਵੀਰਾਂ ਦੀ ਕੁਝ ਮੰਗਾਂ ਰੱਖ ਰਹੇ ਸੀ, ਕੁਝ ਸਰਕਾਰ ਦੀ ਤੇ ਮੁੱਖ ਮੰਤਰੀ ਦੀ ਵਾਹ ਵਾਹ ਕਰ ਰਹੇ ਸਨ। ਅਸੀਂ ਵੈਲ ਦੇ ਵਿੱਚ ਨਾਅਰੇ ਮਾਰ ਰਹੇ ਸੀ ਕਿਸਾਨਾਂ ਦੇ ਹੱਕ 'ਚ, ਜੋ ਕਿਸਾਨਾਂ ਨਾਲ ਹਰਿਆਣਾ ਦੇ ਬਾਰਡਰਾਂ ਉੱਤੇ ਹੋਇਆ, ਸੋ ਕਰਨ ਸਿੰਘ ਦਾ ਕਤਲ ਹੋਇਆ ਸੀ, ਤਿੰਨ ਸੌ ਤੋਂ ਵੱਧ ਫੱਟੜ ਪਿਆ ਸੀ, ਅਸੀਂ ਉਹਨਾਂ ਦੀ ਗੱਲ ਕਿਸਾਨਾਂ ਦੀ ਰੱਖ ਰਹੇ ਸੀ। ਤੇ ਕੋਟਲੀ ਸਾਹਿਬ ਨੇ ਉਸ ਟਾਈਮ ਜਦੋਂ ਬਿਲਾਸਪੁਰ ਸਾਹਿਬ ਨੇ ਜ਼ਿਕਰ ਕੀਤਾ ਤੇ ਕੋਟਲੀ ਸਾਹਿਬ ਨੇ ਚੀਫ ਮਿਨਿਸਟਰ ਸਾਹਿਬ ਨੂੰ ਕਿਹਾ ਕਿ ਚੀਫ ਮਿਨਿਸਟਰ ਸਾਹਿਬ, ਕੇਜਰੀਵਾਲ ਸਾਹਿਬ ਨੇ ਤੇ ਤੁਸੀਂ ਸਰਕਾਰ ਬਣਾਉਣ ਤੋਂ ਪਹਿਲੇ ਇੱਕ ਵਾਅਦਾ ਕੀਤਾ ਸੀ ਦਲਿਤ ਦਲਿਤ ਵਰਗ ਦੇ ਨਾਲ ਕਿ ਜੇ ਸਾਡੀ ਸਰਕਾਰ ਬਣੀ, ਆਪ ਦੀ ਸਰਕਾਰ ਬਣੀ, ਮੇਰਾ ਮੈਂ ਤੁਹਾਨੂੰ ਯਕੀਨ ਦਵਾਨਾ ਕਿ ਮੁੱਖ ਮੰਤਰੀ ਦੀ ਤੇ ਚੋਇਸ ਅਸੀਂ ਭਗਵੰਤ ਮਾਨ ਦੀ ਕਰ ਚੁੱਕੇ ਹਾਂ, ਬਟ ਇੱਕ ਡਿਪਟੀ ਚੀਫ ਮਿਨਿਸਟਰ ਦਲਿਤ ਵਰਗ ਦਾ ਪੱਕਾ ਹੋਏਗਾ। ਤਾਂ ਉਹਨਾਂ ਨੇ ਛੇ ਸੱਤ ਵਾਰ ਲਗਾਤਾਰ ਮੇਰੇ ਹੁੰਦਿਆਂ, ਸਾਰੇ ਸਾਡੇ ਸਾਥੀਆਂ ਦੇ ਹੁੰਦਿਆਂ, ਵੈਲ ਦੇ ਵਿੱਚੋਂ ਚੀਫ ਮਿਨਿਸਟਰ ਪੰਜਾਬ ਵੱਲ ਇਸ਼ਾਰਾ ਕਰਕੇ ਉਹਨਾਂ ਨੂੰ ਉੱਚੀ ਆਵਾਜ਼ ਦੇ ਵਿੱਚ ਕਿਹਾ ਕਿ ਦੱਸੋ ਦਲਿਤ ਵਰਗ ਦਾ ਸਾਡਾ ਡਿਪਟੀ ਚੀਫ ਮਿਨਿਸਟਰ ਕਦੋਂ ਬਣਾਓ। ਉਸ ਟਾਈਮ ਤੁਹਾਨੂੰ ਪਤਾ ਉਹ ਦਿਨ ਇੱਕ ਅਜੀਬੋ ਗਰੀਬ ਮੂਡ ਦੇ ਵਿੱਚ ਸਨ ਮੁੱਖ ਮੰਤਰੀ ਸਾਹਿਬ।
ਉਸ ਵਕਤ ਉਹਨਾਂ ਨੇ ਇਹ ਗੱਲ ਕਹੀ ਸ਼ਰੇਆਮ ਹਾਊਸ ਦੇ ਵਿੱਚ ਸਾਰਿਆਂ ਦੇ ਹੁੰਦਿਆਂ ਕਿ ਮੈਨੂੰ ਲੱਗਦਾ ਇਹਨੂੰ ਦੌਰਾ ਪੈ ਗਿਆ। ਦੀ ਜਿਹੜੀ ਤੁਹਾਡੇ ਸਾਹਮਣੇ ਅਸੀਂ ਮੂਵ ਕੀਤੀ ਹੈ ਮੁੱਖ ਮੰਤਰੀ ਪੰਜਾਬ ਦੇ ਖਿਲਾਫ, ਉਹ ਜਿਹੜਾ ਨੋਟਿਸ ਹੈ ਉਹਦੇ ਤੇ ਕਾਈਂਡਲੀ ਟਿੱਪਣੀ ਕਰੋ ਤੇ ਸਾਨੂੰ ਦੱਸੋ ਕਿ ਉਹਦੇ ਬਾਰੇ ਤੁਹਾਡਾ ਵਿਊ ਕੀ ਹੈ। ਸਪੀਕਰ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਯਕੀਨ ਦਿਵਾਇਆ ਕਿ ਥੋੜ੍ਹਾ ਜਿਹਾ ਵਕਤ ਦਿਓ, ਮੇਰੇ ਕੋਲ ਪਹੁੰਚ ਚੁੱਕੀ ਪ੍ਰਿਵਿਲੇਜ ਮੋਸ਼ਨ, ਮੈਂ ਇਹਦੇ ਤੇ ਜਲਦੀ 'ਚ ਫੈਸਲਾ ਦਊਂ। ਅੱਜ ਇੱਕ ਹਫ਼ਤਾ ਗੁਜ਼ਰਨ ਤੋਂ ਬਾਅਦ ਲਗਾਤਾਰ ਇੰਟਰਵੀਨਿੰਗ ਪੀਰੀਅਡ ਦੇ ਵਿੱਚ ਹਰ ਰੋਜ਼ ਹੀ ਹਾਊਸ ਦੇ ਵਿੱਚ ਮੇਰੇ ਵੱਲੋਂ ਇਹ ਸਵਾਲ ਉਠਾਇਆ ਗਿਆ, ਇਹੀ ਗੱਲ ਕਹਿ ਕੇ ਬਿਠਾ ਦਿੰਦੇ ਰਹੇ ਕਿ ਯਕੀਨ ਕਰੋ ਮੈਂ ਜ਼ਰੂਰ ਇਹਦੇ ਤੇ ਰੂਲਿੰਗ ਦਵਾਂਗਾ। ਅੱਜ ਮੈਂ ਬਕਾਇਦਾ ਤੌਰ ਵਿਧਾਨ ਸਭਾ ਦੇ ਰੂਲਸ ਨੂੰ ਕੋਟ ਕਰਕੇ ਅਠਾਈ ਸੈਕਸ਼ਨ ਦੋ ਨੂੰ ਕੋਟ ਕਰਕੇ ਗੱਲ ਕਹੀ ਕਿ ਸਪੀਕਰ ਸਾਹਿਬ, ਬਕਾਇਦਾ ਤੌਰ ਕਾਨੂੰਨ ਮੰਗ ਕਰਦੇ ਨੇ ਕਿ ਜਿਹੜੀ ਪ੍ਰਿਵਿਲੇਜ ਮੋਸ਼ਨ ਤੁਹਾਡੇ ਨੋਟਿਸ ਚ ਆਈ ਉਹਦਾ ਜਵਾਬ ਤੁਹਾਨੂੰ ਦੇਣਾ ਪਏਗਾ। ਅੱਜ ਕੋਟਲੀ ਸਾਹਿਬ ਨੇ ਵੀ ਇਹ ਗੱਲ ਕਹੀ, ਹਜ਼ਾਰਾਂ ਸਾਲਾਂ ਤੋਂ ਸਾਡੇ ਨਾਲ ਸਾਡੇ ਜਿਹੜਾ ਵਰਗ ਹੈ ਉਹਦੇ ਨਾਲ ਸ਼ੋਸ਼ਣ ਹੁੰਦਾ ਹੈ। ਸਪੀਕਰ ਸਾਹਿਬ, ਆਸ ਉਮੀਦ ਤੇ ਸਾਨੂੰ ਤੁਹਾਡੇ ਤੋਂ ਘੱਟ ਹੈ, ਬਟ ਮੈਂ ਜ਼ਰੂਰ ਆਸ ਕਰਾਂਗਾ ਕਿ ਜੇ ਤੁਸੀਂ ਨਹੀਂ ਵੀ ਜਸਟਿਸ ਦਿਵਾਣੀ, ਚੀਫ ਮਿਨਿਸਟਰ ਦੇ ਖਿਲਾਫ ਪ੍ਰਿਵਿਲੇਜ ਨਹੀਂ ਵੀ ਮੂਵ ਕਰਨੀ, ਤੁਸੀਂ ਕਿਰਪਾ ਕਰਕੇ ਇਹੀ ਕਹਿ ਦਿਓ ਕਿ ਜੋ ਮੁੱਖ ਮੰਤਰੀ ਨੇ ਮੇਰੇ ਬਾਰੇ ਸ਼ਬਦਾਵਲੀ ਇਸਤੇਮਾਲ ਕੀਤੀ ਹੈ, ਮੈਂ ਉਹ ਸ਼ਬਦਾਵਲੀ ਨੂੰ ਉਹਨੂੰ ਸਹੀ ਮੰਨਦਾ। ਅਸੀਂ ਘੱਟ ਤੋਂ ਘੱਟ ਘਰ ਜਾਣ ਜੋਗੇ ਹੋਈਏ, ਅਸੀਂ ਦੱਸ ਸਕੀਏ ਆਪਣੇ ਵਰਗ ਨੂੰ, ਆਪਣੇ ਲੋਕਾਂ ਨੂੰ ਕਿ ਇਹ ਜਮਾਤ ਜਿਹੜੀ ਕਹਿੰਦੀ ਸੀ ਅਸੀਂ ਸਾਰਿਆਂ ਨੂੰ ਪਹਿਲੇ ਵੀਕਰ ਸੈਕਸ਼ਨਸ ਦਾ ਧਿਆਨ ਕਰਾਂਗੇ, ਡਿਪਟੀ ਚੀਫ ਮਿਨਿਸਟਰ ਬਣਾਵਾਂਗੇ, ਗਰੀਬ ਗੁਰਬੇ ਨੂੰ ਟੌਪ ਪ੍ਰਾਇੋਰਟੀ ਦੇਵਾਂਗੇ, ਇਹ ਪਿੰਡਾਂ ਦੀਆਂ ਸੱਥਾਂ ਵਿੱਚੋਂ ਤੇ ਮਹੱਲਿਆਂ ਦੀ ਸੱਥਾਂ ਵਿੱਚੋਂ ਸਰਕਾਰ ਚੱਲੇਗੀ, ਅਸੀਂ ਘੱਟ ਤੋਂ ਘੱਟ ਤੁਹਾਡਾ ਸਹੀ ਚਿਹਰਾ ਲੋਕਾਂ ਦੇ ਸਾਹਮਣੇ ਲਿਜਾ ਸਕਾਂਗੇ। ਅੱਜ ਵੀ ਹਾਊਸ ਆਲਮੋਸਟ ਸਾਨੂੰ ਤੇ ਪਤਾ ਹੀ ਹੈ ਬਿਜ਼ਨਸ ਇਹਨਾਂ ਕੋਲ ਹੈ ਕੋਈ ਨਹੀਂ, ਬਹਾਨਾ ਹੀ ਲਾ ਰਹੇ ਨੇ। ਬਹੁਤ ਸਾਰੇ ਇਸ਼ੂਜ਼ ਆ ਸਾਡੇ ਮੇਰੇ ਕੁਲੀਗ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਵੀ ਅੰਦਰ ਚੁੱਕੇ ਨੇ। ਕਿਸਾਨ ਫੱਟੜ ਪਏ ਨੇ, ਕਿਸਾਨਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾ ਰਹੀਆਂ। ਤੁਸੀਂ ਇੱਕ ਮਿਊਟ ਸਪੈਕਟੇਟਰ ਹੀ ਨਹੀਂ, ਤੁਹਾਡੀ ਸਰਕਾਰ ਨੇ ਬਕਾਇਦਾ ਤੌਰ ਰਲ ਕੇ ਹਰਿਆਣੇ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ ਨਾਲ ਪੰਜਾਬ ਦੀ ਟੈਰੀਟਰੀ ਨੂੰ ਨਾ ਸੇਫਗਾਰਡ ਕੀਤਾ, ਨਾ ਕਿਸਾਨਾਂ ਦੀ ਡਿਮਾਂਡ ਸੇਫਗਾਰਡ ਕੀਤੀ, ਨਾ ਕਿਸਾਨ ਹੀ ਸੇਫਗਾਰਡ ਕੀਤੇ। ਇੱਕ ਦਿਨ ਸਾਨੂੰ ਚਰਚਾ ਵਾਸਤੇ ਦਿਓ। ਤੁਸੀਂ ਇਹ ਮੰਗ ਕੀਤੀ ਸੀ ਗਵਰਨਰ ਐਡਰੈਸ ਤੇ, ਸਾਨੂੰ ਕੋਈ ਟਾਈਮ ਨਹੀਂ ਤੁਸੀਂ ਦਿੱਤਾ। ਇੱਕ ਸੋਚੀ ਸਮਝੀ ਸਾਜ਼ਿਸ਼ ਦੀ ਚੀਫ ਮਿਨਿਸਟਰ ਖੁਦ ਹਾਊਸ ਨੂੰ ਡਿਸਰਪਟ ਕਰਨ ਵਾਸਤੇ ਆਏ ਸੀ। ਅਸੀਂ ਇਹ ਇੱਕ ਬੜਾ ਗੰਭੀਰ ਚਾਰਜ ਲਗਾ ਰਹੇ ਕਿ ਚੀਫ ਮਿਨਿਸਟਰ ਪੰਜਾਬ ਖੁਦ ਹਾਊਸ ਨੂੰ ਡਿਸਰਪਟ ਕਰਨ ਵਾਸਤੇ ਆਏ ਸੀ। ਨਹੀਂ ਤਾਂ ਸਰਕਾਰਾਂ ਹਮੇਸ਼ਾ ਹਾਊਸ ਨੂੰ ਰਨ ਕਰਦੀਆਂ, ਡਿਸਰਪਸ਼ਨ ਥੋੜੀ ਮੋਟੀ ਆਪੋਜੀਸ਼ਨ ਕਰਦੀ ਹੈ, ਬਟ ਉਦੋਂ ਸਾਰੇ ਕਾਇਦੇ ਕਾਨੂੰਨ ਭੰਨ ਦਿੱਤੇ ਗਏ, ਕੁਐਸਚਨ ਆਵਰ ਉਡਾ ਦਿੱਤਾ ਗਿਆ, ਜ਼ੀਰੋ ਆਵਰ ਉਡਾ ਦਿੱਤਾ ਗਿਆ, ਐਡਜੌਰਨਮੈਂਟ ਮੋਸ਼ਨਸ ਉਡਾ ਦਿੱਤੀਆਂ ਗਈਆਂ, ਸਿੱਧੇ ਆ ਕੇ ਤਾਲਾ ਤੇ ਚਾਬੀਆਂ ਘੁਲਾ ਦਿੱਤੀਆਂ ਗਈਆਂ। ਉਹਦਾ ਮਕਸਦ ਹੀ ਇਹ ਸੀ, ਸਾਨੂੰ ਜੋ ਬਾਅਦ ਸਮਝ ਆਇਆ, ਇੱਕ ਸੋਚੀ ਸਮਝੀ ਸਾਜ਼ਿਸ਼ ਸੀ ਕਿ ਗਵਰਨਰ ਐਡਰੈਸ ਦੇ ਉੱਤੇ ਆਪੋਜੀਸ਼ਨ ਨੂੰ ਅਸੀਂ ਬੋਲਣ ਨਾ ਦਈਏ, ਹਾਲਾਤ ਇਹੋ ਜਿਹੇ ਕ੍ਰੀਏਟ ਕਰ ਦਈਏ ਕਿ ਵਾਹ ਵੇਲੇ ਵਿੱਚ, ਰਾਮ ਰੌਲੇ ਦੇ ਵਿੱਚ ਇਹ ਹਾਊਸ ਜਿਹੜਾ ਜਿਹੜਾ ਇਹ ਉੱਠ ਜਾਏ। ਉਹੀ ਹੋਇਆ। ਅਨਫੋਰਚੂਨਟਲੀ ਤੁਸੀਂ ਵੇਖੋ, ਪਹਿਲੇ ਸੈਸ਼ਨ ਤੋਂ ਅਸੀਂ ਇਹ ਗੱਲ ਕਰਦੇ ਹਾਂ, ਹਾਊਸ ਦੇ ਕੈਮਰੇ ਤੁਸੀਂ ਕੰਟਰੋਲ ਕੀਤੇ, ਕੈਮ ਦੇ ਕੈਮਰਿਆਂ ਦੇ ਜ਼ਰੀਏ ਤੁਸੀਂ ਆਪਣਾ ਨੈਰੇਟਿਵ ਲੋਕਾਂ ਸਾਹਮਣੇ ਗਲਤ ਪੇਸ਼ ਕਰਦੇ ਹੋ, ਤੁਸੀਂ ਆਪੋਜੀਸ਼ਨ ਨੂੰ ਇੱਕ ਮਾੜੀ ਪਿਕਚਰ ਪ੍ਰੈਜ਼ੈਂਟ ਕਰਾਉਂਦੇ ਹੋ ਉਹਨਾਂ ਵੱਲੋਂ। ਸਾਡੇ ਹੀ ਨਾ ਕੋਈ ਚਿਹਰਾ ਮੋਹਰਾ ਆਉਂਦਾ, ਨਾ ਸਾਡੀ ਕੋਈ ਸਾਊਂਡ ਆਉਂਦੀ, ਸਾਊਂਡ ਵੀ ਬੰਦ ਹੁੰਦਾ, ਤੇ ਵਨ ਵੇ ਕੱਲੀ ਭਗਵੰਤ ਮਾਨ ਜੀ ਜਾਂ ਸਪੀਕਰ ਸਾਹਿਬ ਜਾਂ ਇਹਨਾਂ ਦੇ ਮੰਤਰੀ ਜਾਂ ਐਮਐਲਏ ਦੀ ਜਿਹੜੀ ਵਨ ਵੇ ਲੋਕਾਂ ਦੇ ਨਾਲ ਨਰੇਸ਼ਨ ਚੱਲ ਰਹੀ ਹੈ। ਤੋ ਇਸ ਗੱਲ ਕਰ ਅਸੀਂ ਵਾਕਆਊਟ ਕਰਕੇ ਬਾਹਰ ਆਏ। ਅਜੇ ਤੱਕ ਕੋਈ ਇਹਨਾਂ ਸਾਨੂੰ ਮੌਕਾ ਨਹੀਂ ਦਿੱਤਾ। ਮੇਰੇ ਚੰਦ ਸਾਥੀ ਮੇਰੇ ਤੋਂ ਬਾਅਦ ਆਪਣੀ ਗੱਲ ਰੱਖਣਗੇ, ਕੋਟਲੀ ਸਾਹਿਬ ਵੀ ਰੱਖਣਗੇ, ਵੜਿੰਗ ਸਾਹਿਬ ਵੀ ਬੋਲਣਾ ਬੋਲਣਗੇ, ਉਸ ਤੋਂ ਬਾਅਦ ਆਪਣੇ ਸਾਹਿਬ ਪ੍ਰਗਟ ਸਿੰਘ ਜੀ ਵੀ ਆਪਣੀ ਕੋਈ ਗੱਲ ਰੱਖਣਾ ਚਾਹਣਗੇ। ਪਹਿਲੇ ਵੜਿੰਗ ਸਾਹਿਬ।
ਬਾਜਵਾ ਸਾਹਿਬ, ਇੱਕ ਗੱਲ ਕਲੀਅਰ ਕਰ ਦਿਓ, ਜਿਹੜਾ ਇਹ ਬੋਲਿਆ, ਇੱਕ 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 ਚੀਜ਼ ਕਲੀਅਰ ਕਰਾ ਲਓ, ਜੋ ਇਹ ਬੋਲਿਆ ਗਿਆ, ਕੀ ਇਹ ਸਦਨ ਦੇ ਰਿਕਾਰਡ ਦਾ ਪਾਰਟ ਹੈਗਾ? ਜੇ ਪਾਰਟ ਹੈਗਾ ਤਾਂ ਕਿਸ ਕੀ ਤੁਸੀਂ ਉਹ ਰਿਕਾਰਡ ਲੋਕਾਂ 'ਚ ਲੋਕ ਸਭਾ ਚੋਣਾਂ 'ਚ ਵੀ ਲੈ ਕੇ ਜਾਓ?
ਦੇਖੋ, ਗੱਲ ਇਸ ਤਰ੍ਹਾਂ ਹੈ, ਇੱਕ ਮਿੰਟ, ਇੱਕ ਰਿਕਾਰਡ ਤੇ ਸੌ ਪਰਸੈਂਟ ਸੀ, ਬਟ ਇਹਨਾਂ ਨੂੰ ਜਦੋਂ ਹੁਣ ਪ੍ਰਿਵਿਲੇਜ ਮੋਸ਼ਨ ਮੂਵ ਹੋਈ, ਅਸੀਂ ਸੌ ਫੀਸਦੀ ਸਮਝਦੇ ਆ ਕਿ ਰਿਕਾਰਡ ਨੂੰ ਇਹਨਾਂ ਡਿਲੀਟ ਕਰ ਦਿੱਤਾ, because deletion ਜਿਹੜੀ it is in the hands of the speaker on camera. ਜਦੋਂ ਕੈਮਰੇ ਇਹਨਾਂ ਦੇ ਕੰਟਰੋਲ 'ਚ ਨੇ। ਹਾਈ ਕੋਰਟ 'ਚ ਵੀ ਤੁਹਾਨੂੰ ਪਤਾ ਹੋਏਗਾ, ਮੈਂ ਆਪਣੇ ਵਕੀਲ ਦੇ ਅਰਸ਼ਦੀਪ ਦੇ ਥਰੂ ਹਾਈ ਕੋਰਟ 'ਚ ਗਏ ਆ, ਤਿੰਨ ਚਾਰ ਮਹੀਨਿਆਂ ਤੋਂ ਲਗਾਤਾਰ ਤਰੀਕਾਂ ਪੈ ਰਹੀਆਂ, ਇਹ ਜਵਾਬ ਉੱਥੇ ਦਿੰਦੇ ਨਹੀਂ। ਅਸੀਂ ਚੈਲੰਜ ਕੀਤਾ ਕਿ ਜਾਂ ਕੈਮਰੇ ਹਟਾਓ ਜਾਂ ਸਾਰਿਆਂ ਵਾਸਤੇ ਫੇਅਰ ਕਰੋ, ਹਰ ਆਦਮੀ ਦੀ ਉੱਥੇ ਐਕਟੀਵਿਟੀ, ਜੋ ਬੋਲਦਾ, ਜੋ ਕਰਦਾ, ਉਹ ਸਾਹਮਣੇ ਆਣੀ ਚਾਹੀਦੀ। ਪਰ ਸਾਨੂੰ ਉੱਥੋਂ ਵੀ ਅਜੇ ਜਸਟਿਸ ਨਹੀਂ ਮਿਲਿਆ ਹਾਈ ਕੋਰਟ ਦੇ ਵਿੱਚ। ਤੋ ਜੇ ਸਪੀਕਰ ਸਾਹਿਬ ਨੇ ਚੀਜ਼ ਕੰਸੀਡ ਕੀਤੀ, ਜਾਂ ਤੇ ਕਹਿੰਦੇ ਕਿ ਮੈਂ ਪਤਾ ਕਰ ਲਿਆ ਤੇ ਤੁਹਾਡਾ ਤਾਂ ਨੋਟ ਇਹਦੇ ਵਿੱਚ ਕੋਈ ਰਿਕਾਰਡ ਹੀ ਹੈ ਨਹੀਂ, ਤਾਂ ਉਹਨੇ ਆਪਣੇ ਆਪ ਹੀ ਕਹਿੰਦੇ ਪ੍ਰਿਵਿਲੇਜ ਬਣਦੀ ਨਹੀਂ। ਜੇ ਪ੍ਰਿਵਿਲੇਜ ਐਕਸੈਪਟ ਕੀਤੀ, that means record is there. ਹੁਣ ਇਸ ਤੋਂ ਬਾਅਦ ਡਿਸਟਰੋਏ ਕਰ ਦੇਣ ਜਾਂ ਰੱਖ ਲੈਣ, ਇੱਕ ਡਿਫਰੈਂਟ ਕਹਾਣੀ ਹੈ। ਸੋ ਮੈਂ ਹੁਣ ਆਪਣੀ ਗੱਲ ਵੜਿੰਗ ਸਾਹਿਬ ਨੂੰ ਕਹੂੰਗਾ, ਉਹ ਰੱਖਣ ਆਪਣੇ, ਉਸ ਤੋਂ ਬਾਅਦ ਕੁਮਾਰ ਸਾਹਿਬ, ਉਸ ਤੋਂ ਬਾਅਦ ਕੋਟਲੀ ਜੀ ਜਾਂ ਕੋਈ ਹੋਰ ਮੇਰਾ ਸਾਥੀ ਗੱਲ ਕਰਨਾ ਚਾਹੇ ਤਾਂ ਮੋਸਟ।
ਸਾਥੀਓ, ਮੈਂ ਤਾਂ ਅੱਜ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਹੀ ਗੱਲ ਲਿਆਉਣੀ ਚਾਹੁੰਦਾ, ਬਾਕੀ ਸਾਰੀਆਂ ਗੱਲਾਂ ਮੈਨੂੰ ਲੱਗਦਾ ਲਗਭਗ ਸੀਐਲਪੀ ਸਾਹਿਬ ਨੇ ਤੁਹਾਨੂੰ ਦੱਸ ਦਿੱਤੀਆਂ।
ਸਭ ਤੋਂ ਮਹੱਤਵਪੂਰਨ ਗੱਲ, ਅੱਜ ਕਈ ਦਿਨ ਬੀਤ ਜਾਣ ਦੇ ਬਾਅਦ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਪੰਜਾਬ ਦੇ ਬਾਰਡਰਸ ਤੇ ਬੈਠਾ ਹੈ। ਨਿਰੰਤਰ ਉਹ ਸਾਹਮਣੇ ਵਾਲੇ ਜਿਹੜੇ ਹਰਿਆਣਾ ਵਾਲੇ ਜਿਸ ਪ੍ਰਕਾਰ ਦਾ ਉਹਨਾਂ ਦਾ ਤਾਨਾਸ਼ਾਹ ਰਵੱਈਆ ਹੈ, ਉਹਨੂੰ ਆਪਦੇ ਪਿੰਡੇ ਤੇ ਝੱਲ ਰਿਹਾ ਔਰ ਅਨੇਕਾਂ ਸੈਂਕੜੇ ਕਿਸਾਨਾਂ ਦੀਆਂ ਅੱਖਾਂ ਨਿਕਲੀਆਂ, ਸਿਰ ਪਾਟ ਗਏ, ਲੱਤਾਂ ਟੁੱਟ ਗਈਆਂ। ਔਰ ਅੱਜ ਵੀ ਸਪੀਕਰ ਸਾਹਿਬ ਨੇ, ਸਪੀਕਰ ਸਾਹਿਬ ਜ਼ਿਕਰ ਤਾਂ ਬੜੇ ਚੰਗੇ ਤਰੀਕੇ ਨਾਲ ਕਰ ਦਿੰਦੇ ਆ ਔਰ ਕਈ ਵਾਰੀ ਇਮੋਸ਼ਨਲ ਵੀ ਉੱਤੇ ਹੋ ਜਾਂਦੇ ਆ, ਪੰਜਾਬ ਦੇ ਲੋਕਾਂ ਨੂੰ ਕਹਿੰਦੇ ਆ ਕਿ ਭਾਵੁਕ ਹੋ ਜਾਂਦੇ ਆ। ਅੱਜ ਉਹਨਾਂ ਨੇ ਕਿਹਾ ਕਿ ਨੌਜਵਾਨ ਬੱਚਾ ਜਿਹਦੇ ਹੱਥ 'ਚ ਗੋਲੀ ਲੱਗੀ ਹੈ ਔਰ ਉਹਦੇ ਵਾਸਤੇ, ਔਰ ਅਸੀਂ ਕਿਹਾ ਕਿ ਅਸੀਂ ਵੀ ਤਨਖਾਹ ਦੀ ਤੁਹਾਡੇ ਹੁਕਮਾਂ ਦੇ ਨਾਲ ਵੀ ਇਹ ਸਾਡਾ ਸਾਡਾ ਫਰਜ਼ ਬਣਦਾ ਸਾਰਿਆਂ ਦਾ ਕਿ ਅਸੀਂ ਉਸ ਨੌਜਵਾਨ ਸਾਥੀ ਦੀ ਮਦਦ ਕਰੀਏ, ਕਰਾਂਗੇ। ਲੇਕਿਨ ਇੰਨੇ ਦਿਨ ਸਦਨ ਚੱਲਿਆ, ਮੁੱਖ ਮੰਤਰੀ ਸਾਹਿਬ, ਕੋਈ ਮਿਨਿਸਟਰ ਇੱਕ ਵੀ ਸ਼ਬਦ ਕਿਸੇ ਕਿਸਾਨ ਦੇ ਹੱਕ ਦੇ ਵਿੱਚ ਨਹੀਂ ਬੋਲਿਆ। ਸ਼ੁਭਕਰਨ ਦੇ ਗੋਲੀ ਵੱਜੀ, ਮੌਤ ਹੋ ਗਈ, ਐਫ ਆਈ ਆਰ ਦੀ ਮੰਗ ਕੀਤੀ, F I R zero number ਦੀ ਕੱਟ ਕੇ ਖਾਨਾ ਪੂਰਤੀ ਕਰਤੀ, ਤਿੰਨ ਕਾਗਜ਼ ਕਾਲੇ ਕਰਤੇ। ਅਦਰਵਾਈਜ਼ ਉਸ ਐਫ ਆਈ ਆਰ the Bargari issue ਹੋਇਆ। ਜਿੰਨੀਆਂ ਵੀ ਜ਼ੀਰੋ ਐਫ ਆਈ ਆਰ ਹੈ ਜਾਂ ਨਾ ਬਿਨਾਂ ਬੇਨਾਮੀ ਹੈ, ਉਹਨਾਂ ਦਾ ਕੋਈ ਫਾਇਦਾ ਨਹੀਂ ਹੈ। ਔਰ ਕਿਸਾਨ ਤਰਾਸ ਤਰਾਸ ਕਰਦਾ ਹੈ। ਐਮ ਐਸ ਪੀ ਦੀਆਂ ਆਪਾਂ ਗੱਲਾਂ ਕਰਦੇ ਸੀ, ਤੁਹਾਡੇ ਮੰਤਰੀਆਂ ਨੇ, ਮੁੱਖ ਮੰਤਰੀ ਸਾਹਿਬ ਨੇ ਖੁਦ ਐਮ ਐਸ ਪੀ ਦੀ ਗੱਲ ਕਹੀ ਸੀ। ਅੱਜ ਕਿਸਾਨ, ਅੱਜ ਕਿਸੇ ਨੇ ਕੰਜ਼ਿਊਮਰ ਦੀ ਗੱਲ ਕੀਤੀ, ਛੋਟੇ ਦੁਕਾਨਦਾਰ ਦੀ ਐਮਐਲਏ ਨੇ, ਤੇ ਸਪੀਕਰ ਸਾਹਿਬ ਨੇ ਕਿਹਾ ਯਾਰ ਕਿਸਾਨ ਬਾਰਡਰਾਂ ਤੇ ਬੈਠਾ ਲੜਾਈ ਲੜ ਰਿਹਾ ਆਮ ਕੰਜ਼ਿਊਮਰ, ਦੇਸ਼ ਦੇ ਆਮ ਜਨਤਾ ਦੀ, ਤੋ ਪਰ ਉਹਦੇ ਵਾਸਤੇ ਗੱਲ ਕਰਨ ਲਈ ਤਿਆਰ ਨਹੀਂ। ਅੱਜ ਅਸੀਂ ਮੰਗ ਕੀਤੀ ਹੈ ਮੈਂ ਕਿ ਪੂਰਾ ਇੱਕ ਦਿਨ ਘੱਟੋ ਘੱਟ, ਜੇ ਅੱਜ ਵੀ ਕੋਈ ਬਿਜ਼ਨਸ ਨਹੀਂ ਗਾ, ਵੈਸੇ ਤਾਂ ਗੱਲੀ ਬਾਤੀ ਵਾਲਾ ਕੰਮ ਸੀਗਾ, ਅੱਜ ਵੀ ਕੋਈ ਬਿਜ਼ਨਸ ਨਹੀਂ, ਅੱਜ ਦਾ ਦਿਨ ਰੱਖ ਲੈਂਦੇ ਤੁਸੀਂ। ਬਜਟ ਤੇ ਕੇਵਲ ਤਿੰਨ ਘੰਟੇ ਬਹਿਸ ਰੱਖੀ, ਗਵਰਨਰ ਐਡਰੈਸ ਤੇ ਕੇਵਲ ਤਿੰਨ ਘੰਟੇ, ਕਿਉਂਕਿ ਤੁਸੀਂ ਖਾਨਾ ਪੂਰਤੀ ਕਰਨੀ ਚਾਹੁੰਦੇ ਸੀ। ਲੇਕਿਨ ਕਿਸਾਨਾਂ ਦਾ ਮੁੱਦਾ ਬੜਾ ਵੱਡਾ ਹੈ, ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਗਈਆਂ। ਮੇਰੇ ਇਲਾਕੇ ਦੇ ਭੁੱਚੋ ਦੇ ਵਿੱਚ, ਸਾਡੇ ਬਠਿੰਡਾ ਦਿਹਾਤੀ ਦੇ ਵਿੱਚ, ਕੋਟ ਭਾਈ, ਦੌਲਾ, ਪਿਓਰੀ, ਇਹ ਤਮਾਮ ਲੋਕਾਂ ਦੀਆਂ ਗੜੇਮਾਰੀ ਨਾਲ ਫਸਲਾਂ ਖਰਾਬ ਹੋ ਗਈਆਂ। ਇਹਦੇ ਤੇ ਘੰਟਾ ਚਰਚਾ ਹੋਣੀ ਚਾਹੀਦੀ ਹੈ। ਕੀ ਬੰਦੋਬਸਤ ਤੁਸੀਂ ਕੀਤੇ ਨੇ ਮੁਆਵਜ਼ਾ ਦੇਣ ਦੇ? ਡਿਜ਼ਾਸਟਰ ਮੈਨੇਜਮੈਂਟ ਦੇ ਬਾਰੇ ਤੁਸੀਂ ਕੋਈ ਜ਼ਿਕਰ ਨਹੀਂ ਕੀਤਾ। ਪੈਸਾ ਪਿਛਲੇ ਤੁਸੀਂ ਕਹਿੰਦੇ ਸੀ ਵੀ ਅਸੀਂ ਦੇਵਾਂਗੇ, ਹਜੇ ਤੱਕ ਪੁਰਾਣਾ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ, ਫਿਰ ਇਹ ਮੁਆਵਜ਼ਾ ਕਦੋਂ ਮਿਲੇਗਾ? ਸੋ ਇਹ ਤਮਾਮ ਚੀਜ਼ਾਂ, ਕਿਸਾਨੀ ਬੜਾ ਵੱਡਾ ਮੁੱਦਾ ਹੈ। ਤੁਸੀਂ ਕਹਿੰਦੇ ਹੋ ਪੰਜਾਬ ਕਿਸਾਨੀ ਪ੍ਰਧਾਨ, ਮਤਲਬ ਕਿ ਕਿਸਾਨੀ ਪ੍ਰਧਾਨ ਸੂਬਾ ਹੈ, ਸਾਰੇ ਇੱਥੋਂ ਹੀ ਕੰਮ ਚੱਲਦਾ ਹੈ, ਤੇ ਫਿਰ ਕਿਸਾਨੀ ਮਸਲੇ ਤੇ ਟਾਈਮ ਕਿਉਂ ਨਹੀਂ ਹੈ? ਆਓ ਸ਼ੁਭਕਰਨ ਦੀ ਗੱਲ ਕਰਾਂਗੇ, ਆਓ ਆਪਾਂ ਤਮਾਮ ਕਿਸਾਨ ਯੂਨੀਅਨ ਦੀ ਗੱਲ ਕਰਾਂਗੇ, ਆਓ ਡਿਵਰਸਿਫਿਕੇਸ਼ਨ ਦੀ ਗੱਲ ਕਰਾਂਗੇ, ਜਿਹੜਾ ਤੁਸੀਂ ਡਿਵਰਸਿਫਿਕੇਸ਼ਨ ਵਾਸਤੇ ਪੈਸੇ ਹੀ ਬਜਟ ਹੀ ਘਟਾਤਾ। ਆਓ ਆਪਾਂ ਐਮਐਸਪੀ ਦੀ ਗੱਲ ਕਰਾਂਗੇ, ਕਿਹਦਾ ਕਿਹਦਾ ਗੁਨਾਹ ਹੈ ਤੇ ਅੱਗੇ ਕਿਵੇਂ ਲੈ ਕੇ ਜਾਣਾ ਕਿਸਾਨੀ ਨੂੰ, ਆਪਾਂ ਉਹਦੇ ਤੇ ਗੱਲ ਕਰਾਂਗੇ। ਸੋ ਉਹਦੇ ਵਾਸਤੇ ਸਮਾਂ ਦੇਣਾ ਚਾਹੀਦਾ, ਨਾ ਕਿ ਮਗਰਮੱਛ ਦੇ ਅਥਰੂ ਐਵੇਂ ਉੱਤੋਂ ਤੁਸੀਂ ਗੱਲਬਾਤ ਕਰਕੇ ਉਹ ਉਹ ਸਾਨੂੰ ਐਵੇਂ ਲੋਕਾਂ ਨੂੰ ਯਕੀਨ ਦਿਵਾਓ। ਔਰ ਮੈਂ ਆਸ ਕਰਦਾ ਕਿ ਅਗਲੇ ਅਗਲੇ ਜਿਹੜਾ ਸੈਸ਼ਨ ਹੋਊਗਾ, ਉਹਦੇ ਵਿੱਚ ਤੁਸੀਂ ਜ਼ਰੂਰ ਕਿਸਾਨੀ ਮੁੱਦੇ ਤੇ ਇੱਕ ਦਿਨ ਦੀ ਚਰਚਾ ਔਰ ਕੇਂਦਰ ਸਰਕਾਰਾਂ ਦੇ ਖਿਲਾਫ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਅਗਰ ਜ਼ਰੂਰਤ ਹੈਗੀ ਹੈ, ਤੁਹਾਡੇ ਤੇ ਅਗਰ ਜ਼ਰੂਰਤ ਹੈਗੀ ਹੈ, ਐਫ ਆਈ ਆਰ ਤਾਂ ਤੁਸੀਂ ਹਰਿਆਣੇ ਦੇ ਮੰਤਰੀ ਤੇ ਨਹੀਂ ਕਰ ਸਕੇ ਜਿਹਨੇ ਗੋਲੀ ਮਾਰੀ, ਐਸਪੀ ਅੰਬਾਲਾ ਤੇ ਐਸਪੀ ਜੀਂਦ ਤੇ ਐਫ ਆਈ ਆਰ ਨਹੀਂ ਕਰ ਸਕੇ। ਤੁਹਾਨੂੰ ਮੈਨੂੰ ਪਤਾ ਹੈ ਡਰਦੇ ਹੋ, ਲੇਕਿਨ ਕਮ ਸੇ ਕਮ ਪ੍ਰਸਤਾਵ ਲੈ ਕੇ ਆਓ ਕਿ ਕੇਂਦਰ ਸਰਕਾਰ ਨੇ ਬੱਜਰ ਗੁਨਾਹ ਕੀਤਾ ਹੈ ਔਰ ਹਰਿਆਣੇ ਦੀ ਸਰਕਾਰ ਨੇ ਬੱਜਰ ਗੁਨਾਹ ਕੀਤਾ ਹੈ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ, ਦੇਸ਼ ਦੇ ਗ੍ਰਹਿ ਮੰਤਰੀ ਦੇ ਖਿਲਾਫ ਤੇ ਹਰਿਆਣਾ ਦੇ ਮੁੱਖ ਮੰਤਰੀ ਔਰ ਹਰਿਆਣਾ ਪੁਲਿਸ ਔਰ ਹਰਿਆਣਾ ਦੇ ਗ੍ਰਹਿ ਮੰਤਰੀ ਦੇ ਖਿਲਾਫ ਇੱਥੇ ਪ੍ਰਸਤਾਵ ਲੈ ਕੇ ਆਉਣਾ ਚਾਹੀਦਾ। ਇਹ ਅਸੀਂ ਮੰਗ ਕਰਦੇ।
ਆਓ ਜੀ ਪਵਾਰ ਸਾਹਿਬ।
ਮੈਂ ਤਾਂ ਤੁਹਾਡੇ ਨਾਲ ਇੱਕ ਮਾਈਨਿੰਗ ਤੇ ਗੱਲ ਕਰਨੀ ਚਾਹੁੰਦਾ, ਕਿਉਂਕਿ ਮਾਈਨਿੰਗ ਦਰਿਆਵਾਂ 'ਚ ਤਾਂ ਹੁੰਦੀ ਸੁਣੀ ਸੀ, ਲੇਕਿਨ ਮੇਰੇ ਹਲਕੇ 'ਚ ਦਰਿਆ ਵੀ ਕੋਈ ਨਹੀਂ, ਇੱਕ ਛੋਟੀ ਜਿਹੀ ਨਦੀ ਆ। ਤੇ ਮੈਂ ਤੁਹਾਡੇ ਨਾਲ ਕੁਝ ਪਿਕਚਰਸ ਅੱਜ ਦੀਆਂ ਸਾਂਝੀਆਂ ਕਰਨੀਆਂ ਚਾਹੁੰਦਾ। ਮੈਨੂੰ ਲੱਗਦਾ ਕਿ ਚਾਲੀ ਫੁੱਟ ਤੋਂ ਲੈ ਕੇ ਸੱਤਰ ਅੱਸੀ ਫੁੱਟ ਤੱਕ ਜਿਹੜੀ ਮਾਈਨਿੰਗ ਹੈ, ਔਰ ਛੋਟੇ ਛੋਟੇ ਜ਼ਿਮੀਂਦਾਰ ਹੈ ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਏਕੜ ਜ਼ਮੀਨ ਆ। ਇੱਕ ਪਾਸੇ ਨਦੀ ਆ, ਪਹਿਲਾਂ ਤਾਂ ਉਹ ਚਿੱਟੀ ਵਈ ਹੁੰਦੀ ਸੀ, ਅੱਜ ਕੱਲ ਉਹਦਾ ਪਾਣੀ ਗੰਧਲਾ ਹੋਇਆ ਆ, ਲੇਕਿਨ ਦੋ ਦੋ ਤਿੰਨ ਤਿੰਨ ਏਕੜਾਂ ਵਾਲੇ ਜਿਹੜੇ ਫਾਰਮਰ ਆ, ਕਿਸਾਨ ਹੈ, ਉਹਨਾਂ ਦੇ ਨਾਲ ਪੰਜਾਹ ਪੰਜਾਹ ਫੁੱਟ, ਸੱਤਰ ਸੱਤਰ ਫੁੱਟ ਤੱਕ, ਇੱਥੋਂ ਤੱਕ ਵੀ ਇੱਕ ਜਗ੍ਹਾ ਇਹੋ ਜਿਹੀ ਆ ਵੀ ਉੱਥੇ ਵਈ ਉੱਚੀ ਆ ਤੇ ਲੇਕਿਨ ਮਾਈਨਿੰਗ ਜਿਹੜੀ ਆ ਉਹ ਉਦੋਂ ਵੀ ਵੱਧ ਹੋਈ ਆ। ਇਹ ਸਰਕਾਰ ਕਹਿੰਦੀ ਸੀ ਆਉਣ ਤੋਂ ਪਹਿਲਾਂ ਵੀ ਅਸੀਂ ਮਾਈਨਿੰਗ ਤੋਂ ਤਾਂ ਵੀਹ ਹਜ਼ਾਰ ਕਰੋੜ ਰੁਪਈਆ ਕਮਾ ਲੈਣਾ। ਵੀਹ ਹਜ਼ਾਰ ਕਰੋੜ ਤਾਂ ਆਇਆ ਹੋਇਆ ਨਹੀਂ, ਲੇਕਿਨ ਇਹਨਾਂ ਨੇ ਇੱਕ ਨਵੀਂ ਪਿਰਤ ਪਾਤੀ ਆ ਕਿ ਜਿਹੜੇ ਆਮ ਪੰਜਾਬ ਦੇ ਵਿੱਚ ਦਰਿਆਵਾਂ ਤੋਂ ਇਲਾਵਾ ਵੀ ਇਹਦੀ ਮਾਈਨਿੰਗ ਜਿਹੜੀ ਸ਼ੁਰੂ ਕਰਾਤੀ ਆ, ਔਰ ਸਰਪ੍ਰਸਤੀ। ਔਰ ਉਹਦੇ ਵਿੱਚ ਇੱਥੇ ਪਹਿਲਾਂ ਇੱਕ ਮਿਸਟਰ ਵਾਲੀਆ ਹੁੰਦਾ ਸੀ, ਇਸ ਹਲਕੇ ਦਾ ਅਕਾਲੀ ਦਲ ਦਾ ਜਿਹੜਾ ਹਲਕਾ ਇੰਚਾਰਜ ਸੀ, ਅੱਜ ਕੱਲ੍ਹ ਉਹ ਕਪੂਰਥਲੇ ਆ, ਔਰ ਨਾਲ ਰਲੀ ਹੋਈ ਆ aam aadmiparty ਤੇ ਪੁਲਿਸ ਤੇ ਸਾਰਾ ਪ੍ਰਸ਼ਾਸਨ। ਕਿਉਂਕਿ ਮੈਂ ਸਾਰੇ ਚੈਨਲ ਯੂਜ਼ ਕਰਕੇ ਡੀਸੀ ਨੂੰ, ਐਸਐਸਪੀ ਨੂੰ ਜਾਂ ਜਿਹੜੀ ਜਿਹੜੀ ਅਥਾਰਟੀਜ਼ ਆ, ਮੈਂ ਇੱਕ ਡੇਢ ਮਹੀਨਾ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਕਿ ਤੁਸੀਂ ਇਹਦੇ ਤੇ ਐਕਸ਼ਨ ਲਓ ਤਾਂ ਕਿ ਸਾਡਾ এনवायरमेंਟ ਜਿਹੜਾ ਬਚਿਆ ਰਵੇ। ਲੇਕਿਨ ਬਦਕਿਸਮਤੀ ਦੀ ਗੱਲ ਹੈ ਕਿ ਇਹਨਾਂ ਨੇ ਇੱਕ ਨਵੀਂ ਪਿਰਤ ਪਾ ਕੇ ਪੰਜਾਬ ਦੇ ਵਿੱਚ ਮਾਈਨਿੰਗ ਨੂੰ ਇਹੋ ਜਿਹਾ ਮੋੜ ਦੇਤਾ ਵੀ ਤੇਰਾ ਜਿਹੜਾ ਪੰਜਾਬ ਆ ਉਹ ਬਿਲਕੁਲ ਮਾੜੇ ਪਾਸੇ ਨੂੰ ਜਾ ਰਿਹਾ। ਅੱਜ ਮੈਂ ਹਾਊਸ ਦੇ ਵਿੱਚ ਕਿਹਾ, ਇੱਕ ਕਮੇਟੀ ਬਣਾ ਲਓ ਹਾਊਸ ਦੀ, ਔਰ ਮੈਨੂੰ ਲੱਗਦਾ ਇੱਕ ਦੋ ਹੋਰ ਮੈਂਬਰਾਂ ਨੇ ਵੀ ਕਿਹਾ ਹਾਊਸ ਦੀ ਕਮੇਟੀ ਬਣਾ ਕੇ ਆਪਾਂ ਵਿਜ਼ਿਟ ਕਰ ਲਈਏ। ਪਰ ਬਦਕਿਸਮਤੀ ਇਹ ਆ ਕਿ ਸਾਡਾ ਜਿਹੜਾ ਸਪੀਕਰ ਹੈ, ਉਹ ਬਿਲਕੁਲ ਸਪਾਈਨਲੈਸ ਔਰ ਫੇਸਲੈਸ। ਮੈਂ ਇਸ ਕਰਕੇ ਕਹਿ ਰਿਹਾ ਵੀ ਜਿਹਦੇ ਤੇ ਕੰਨ ਤੇ ਜੂੰ ਨਹੀਂ ਸਰਕਦੀ। ਮੈਨੂੰ ਐ ਲੱਗਦਾ ਵੀ ਇਹ ਜਿਹੜੀ ਮਾਈਨਿੰਗ ਆ, ਭਗਵੰਤ ਮਾਨ ਜੀ ਦੇ ਘਰੋਂ ਸਿੱਧੀ ਚੱਲਦੀ ਆ। ਇਸ ਕਰਕੇ ਜਿਹੜੇ ਕੰਨ ਮੇ ਗੁੰਗੇ ਆ, ਅੰਦਰ ਤਾਂ ਇਹਨੀ ਕੀ ਬੋਲਣਾ, ਕਿਤੇ ਤੁਹਾਨੂੰ ਬੋਲਦੇ ਦਿਸਦੇ ਨਹੀਂ ਐ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਯਾਰ, ਇਹ ਜਿਹੜਾ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੈ, ਜੋ ਕਿ ਪੰਜਾਬ ਦੀ ਗੱਲ ਹੈ, ਆਪਣੇ ਬੱਚਿਆਂ ਨੇ ਵੀ ਇੱਥੇ ਰਹਿਣਾ, ਆਪਣੇ ਮੀਡੀਆ।